ਰਾਤ ਨੌ ਵਜੇ ਦੇ ਕਰੀਬ ਸਿਹਤ ਮੰਤਰੀ ਅਤੇ ਪਟਿਆਲਾ ਲੋਕ ਸਭਾ ਹਲਕੇ ਤੋਂ ਉਮੀਦਵਾਰ ਡਾਕਟਰ ਬਲਬੀਰ ਸਿੰਘ ਰੰਗਲੇ ਤੋਂ ਜੱਸੇਵਾਲ ਨੂੰ ਜਾਂਦੇ ਰਸਤੇ ਦੇ ਵਿੱਚ ਨਹਿਰ ਦਾ ਮੁਆਇਨਾ ਕਰਨ ਦੇ ਲਈ ਪਹੁੰਚੇ ਨੇ। ਤਾਂ ਦੱਸਦੇ ਕਿ ਇਸ ਨਹਿਰ ਦੇ ਵਿੱਚ ਦਰਾਰ ਪੈਣ ਦੀ ਖਬਰ ਮਿਲੀ ਤਾਂ ਡਾਕਟਰ ਬਲਬੀਰ ਮੌਕੇ ਤੇ ਪਹੁੰਚ ਕੇ ਮੁਆਇਨਾ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਕਿਹਾ ਕਿ ਮਾਮਲਾ ਕਾਬੂ ਹੇਠ ਹੈ ਅਤੇ ਜੋ ਵੀ ਸਮੱਸਿਆ ਆਵੇਗੀ ਉਸ ਦਾ ਸਾਹਮਣਾ ਅਸੀਂ ਖੁਦ ਕਰਾਂਗੇ ਤੇ ਲੋਕਾਂ ਨੂੰ ਇਸ ਦੀ ਚਿੰਤਾ ਜਿਹੜੀ ਕਿ ਨਹੀਂ ਕਰਨੀ ਪਵੇਗੀ। ਉਹਨਾਂ ਕਿਹਾ ਕਿ ਉਹਨਾਂ ਦੀ ਆਪਣੀ ਟੀਮ ਰਾਤ ਭਰ ਇਸ ਤੇ ਨਜ਼ਰ ਰੱਖੇਗੀ ਅਤੇ ਪ੍ਰਸ਼ਾਸਨ ਦੇ ਨਾਲ ਲਗਾਤਾਰ ਰਾਬਤਾ ਬਣਾਈ ਰੱਖੇਗੀ ਅਤੇ ਭਲਕੇ ਸਵੇਰੇ ਮੁਰੰਮਤ ਦਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ।
ਨਿਰਮਲ ਸਿੰਘ ਲਚਕਾਣੀ ਆ ਜੀ।
ਠੀਕ ਹੈ। ਅ, ਬਾਪੂ ਜੀ, ਕਿਸ ਤਰੀਕੇ ਦੇਖਦੇ ਹੋ ਪਿੰਡ ਦੇ ਵਿੱਚ ਨਹਿਰ ਦੇ ਵਿੱਚ ਪਾੜ ਪੈ ਗਿਆ ਸੀ ਤਾਂ ਚੋਣ ਪ੍ਰਚਾਰ ਦੌਰਾਨ ਮੰਤਰੀ ਸਾਹਿਬ ਜਿਹੜਾ ਇੱਥੇ ਪਹੁੰਚੇ ਨੇ?
ਦੇਖੋ ਜੀ, ਅਸਲ ਵਿੱਚ ਤਾਂ ਦਿਹਾਤੀ ਦਾ ਲੋਕਾਂ ਨਾਲ ਇਹਨਾਂ ਦਾ ਬਹੁਤ ਵਾਹ ਵਾਸਤਾ, ਕਿਉਂਕਿ ਲਚਕਾਣੀ ਦੇ ਵਿੱਚ ਪਹਿਲਾਂ ਸੰਨ ਬਾਨਵੇਂ ਦੇ ਵਿੱਚ ਦੇਖਿਆ ਹੈ ਕਿ ਸਾਡੇ ਡਿਸਪੈਂਸਰੀ 'ਚ ਇਹ ਆਪਣੇ ਵਰਕਰ ਦੇ ਉੱਤੇ ਕੰਮ ਚਲਾਉਂਦੇ ਸੀ। ਉਦੋਂ ਤੋਂ ਸਾਡਾ ਇਹਨਾਂ ਨਾਲ ਵਾਹ ਹੈ, ਲੋਕਾਂ ਨਾਲ ਬਹੁਤ ਇਹਨਾਂ ਦਾ ਸਹਿਚਾਰ ਵਧਿਆ ਹੋਇਆ ਤੇ ਹਰ ਸਮੇਂ ਹਰ ਮੁਸੀਬਤ ਦੇ ਵਿੱਚ ਮਤਲਬ ਸਾਡੇ ਨਾਲ ਇਹ ਭਾਈਵਾਲ ਨੇ। ਅੱਜ ਦੇਖਿਆ ਕਿ ਅੱਜ ਤੱਕ ਕਿਸੇ ਨੇ ਕੋਈ ਐਮਐਲਏ, ਕੋਈ ਹੋਰ ਲੀਡਰ ਨਹੀਂ ਆਇਆ ਇਸ ਤਰ੍ਹਾਂ, ਜਦੋਂ ਕਿ ਇਹ ਇੰਨੀ ਰਾਤ ਹੁੰਦੇ ਹੋਏ ਵੀ ਇਹ ਪਾੜ ਦਾ ਪਤਾ ਲੱਗਿਆ। ਮੇਰੇ ਕੋਲ ਵੀ ਫੋਨ ਗਿਆ ਕਿ ਉਥੇ ਪਾੜ ਪੈ ਗਿਆ, ਮੈਨੂੰ ਸਥਿਤੀ ਦਾ ਦੱਸੋ। ਜਦੋਂ ਆ ਕੇ ਦੇਖਿਆ ਕਿ ਠੀਕ ਹੈ, ਇਹ ਮੁਸੀਬਤ ਦੀ ਘੜੀ ਹੈ, ਤੇ ਹੋ ਸਕਦਾ ਵੀ ਵੱਧ ਵੀ ਸਕਦਾ, ਪਰ ਇਹ ਆਏ ਨੇ ਡਾਕਟਰ ਸਾਹਿਬ ਤੇ ਮੰਤਰੀ ਨੇ ਜੋ ਸਾਡੇ ਅੱਜ ਇੰਨੀ ਹਨੇਰੇ ਹੁੰਦੇ ਹੋਏ ਵੀ ਇੱਥੇ ਪਹੁੰਚੇ ਨੇ, ਜਿਹੜੇ ਕਿ ਲੋਕਾਂ ਦੀ ਸੁਰੱਖਿਆ ਲਈ ਹਰ ਟਾਈਮ ਵਚਨਬੱਧ ਨੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਮੌਕੇ ਤੇ ਇੱਕ ਇੱਕ ਫੋਨ ਤੇ ਸਾਡਾ ਨਹਿਰ ਦਾ ਜਾਇਜ਼ਾ ਲੈਣ ਵਾਸਤੇ ਇੱਥੇ ਪਹੁੰਚੇ ਨੇ।
ਸਹੀ ਹੈ, ਸਹੀ ਹੈ।
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਕਿਸ ਤਰੀਕੇ ਦੇਖਦੇ ਹੋ ਡਾਕਟਰ ਬਲਬੀਰ ਸਿੰਘ ਨੂੰ ਪਹਿਲਾਂ ਕਿਸਾਨਾਂ ਨਾਲ ਖੜੇ ਤੇ ਅੱਜ ਪਿੰਡ ਦੇ ਵਿੱਚ ਜਦੋਂ ਮੁਸੀਬਤ ਦਾ ਸਮਾਂ ਹੈ ਤਾਂ ਚੋਣ ਪ੍ਰਚਾਰ ਛੱਡ ਉਹਦੀ ਪਹੁੰਚ ਕੇ ਇੱਥੇ?
ਨਹੀਂ, ਬਿਲਕੁਲ ਇਹ ਪਹਿਲਾਂ ਤੋਂ ਵੀ ਇਸ ਤਰ੍ਹਾਂ ਹੀ ਇਹਨਾਂ ਦਾ ਵਿਹਾਰ ਲੋਕਾਂ ਨਾਲ ਮਿਲਣ ਦਾ, ਇਹ ਲੋਕਾਂ ਦੀ ਹਮਦਰਦੀ ਹੈ। ਲੀਡਰ ਉਹੀ ਹੁੰਦੇ ਨੇ ਜਿਹੜੇ ਕਿ ਲੋਕਾਂ ਦੀ ਮੁਸੀਬਤ ਵਿੱਚ ਖੜਨ। ਅੱਜ ਇਹ ਅੱਧੀ ਰਾਤ ਨੂੰ ਵੀ ਤੁਹਾਡੇ ਕੋਲ ਖੜੇ ਨੇ ਤੇ ਤੁਸੀਂ ਦਿਨ 'ਚ ਜਾਓਗੇ, ਤੁਸੀਂ ਦਿਨ 'ਚ ਵੀ ਤੁਹਾਨੂੰ ਮਿਲਣਗੇ।
ਤਾਂ ਲੱਗਦਾ ਡਾਕਟਰ ਬਲਬੀਰ ਸਿੰਘ ਆਪਣੇ ਲੱਗਦੇ ਨੇ ਤਾਂ ਜਿਹੜੇ ਲੋਕਾਂ ਨੂੰ?
ਤੇ ਬਿਲਕੁਲ ਜੀ, ਬਿਲਕੁਲ ਸੌ ਪਰਸੈਂਟ ਇਹ ਡਾਕਟਰ ਬਲਬੀਰ ਸਿੰਘ ਆਪਣੇ ਨੇ, ਸਾਨੂੰ ਇਹ ਵਿਸ਼ਵਾਸ ਦਿਵਾ ਕੇ ਗਏ ਨੇ। ਅਗਰ ਉਹ ਕਹਿ ਗਏ ਤਾਂ ਅਸੀਂ ਬੜਾ ਨਿਸ਼ਚਿੰਤ ਹੋ ਕੇ ਸੌ ਸਕਦੇ ਹਾਂ, ਕਿਉਂਕਿ ਇਹ ਡਿਊਟੀ ਉਹਨਾਂ ਨੇ ਇੱਥੇ ਲਾਤੀ ਤੇ ਇਹ ਪੂਰਾ ਨਿਭਾਉਣਗੇ।
ਮੇਰਾ ਨਾਮ ਹੈ ਜੀ ਪ੍ਰਿਤਪਾਲ ਸਿੰਘ ਲਚਕਾਣੀ ਤੋਂ ਜੀ।
ਠੀਕ ਹੈ। ਕਿਸ ਤਰੀਕੇ ਦੇਖਦੇ ਹੋ, ਇੱਕ ਪਾਸੇ ਲੀਡਰ ਚੋਣ ਪ੍ਰਚਾਰ ਕਰ ਰਹੇ, ਦੂਜੇ ਪਾਸੇ ਮੰਤਰੀ ਸਾਹਿਬ ਆਪ ਇੱਥੇ ਜਿਹੜੇ ਨਹਿਰ ਤੇ ਪਾਰ ਪਹੁੰਚੇ?
ਬਹੁਤ ਵਧੀਆ ਜੀ, ਹਰ ਕੋਈ ਨਹੀਂ ਪਹੁੰਚਦਾ। ਦੇਖੋ ਇਲੈਕਸ਼ਨ 'ਚ ਪਤਾ ਨਹੀਂ ਕਿੱਥੇ ਸੀ ਉਹ, ਬਸ ਉਹਨਾਂ ਨੂੰ ਜਿੰਨਾ ਆਉਣ 'ਚ ਉੱਥੋਂ ਟਾਈਮ ਲੱਗਿਆ ਉਨਾ ਹੀ ਟਾਈਮ ਲੱਗਿਆ, ਨਹੀਂ ਹੈਗਾ ਵੀ ਮੈਂ ਇੰਨੇ ਟਾਈਮ 'ਚ ਆ ਗਿਆ ਇੰਨੇ 'ਚ। ਜਲਦੀ ਜਲਦੀ ਉਹਨੇ ਫੋਨ ਕੀਤੇ ਵੀ ਸਾਰੇ ਪਹੁੰਚੋ, ਸਾਰੇ ਆਏ ਤੇ ਉਹਨੇ ਆ ਕੇ ਜਾਇਜ਼ਾ ਲਿਆ। ਮਤਲਬ ਲਾ ਲਾ ਵੀ ਜਿੰਨੇ ਟਾਈਮ 'ਚ ਉਹ ਪਹੁੰਚ ਸਕਦੇ ਸੀ ਉਹਨਾਂ ਨੂੰ ਟਾਈਮ ਹੀ ਲੱਗਿਆ ਰਸਤੇ 'ਚ ਆਉਣ ਨੂੰ। ਉਹ ਆ ਕੇ ਦੇਖ ਕੇ ਜਾਇਜ਼ਾ ਲੈ ਕੇ ਪ੍ਰਸ਼ਾਸਨ ਦੀ ਪੁਖਤਾ ਡਿਊਟੀ ਲਗਾ ਕੇ ਸਾਰੇ ਅਧਿਕਾਰੀ ਨਾਲ ਬੁਲਾ ਕੇ ਵੀ ਤੁਸੀਂ ਇੱਥੇ ਕਹੋ, ਤੇ ਉਹਨਾਂ ਨੇ ਲੋਕਾਂ ਨੂੰ ਕਿਹਾ ਵੀ ਤੁਸੀਂ ਟੈਨਸ਼ਨ ਫ੍ਰੀ ਹੋ ਕੇ ਸੌਂ ਜਾਓ, ਕਿਸੇ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਤਾਂ ਹੋਰਾਂ ਵੀ ਪਹਿਲਾਂ ਮੰਤਰੀ ਰਹੇ ਨੇ, ਤਾਂ ਡਾਕਟਰ ਬਲਬੀਰ ਨੂੰ ਕਿਵੇਂ ਦੇਖਦੇ?
ਡਾਕਟਰ ਬਲਬੀਰ ਜੀ ਸ਼ੁਰੂ ਤੋਂ ਹੀ ਦੇਖੋ ਕਿਸਾਨਾਂ 'ਚ ਉੱਥੇ ਇੱਕ ਸਾਲ ਜਦ ਸੰਘਰਸ਼ ਚੱਲਿਆ ਤੇ ਉੱਥੇ ਰਹੇ, ਤਾਂ ਇਹਨਾਂ ਦਾ ਆਮ ਲੋਕਾਂ 'ਚ ਹੀ ਹਮੇਸ਼ਾ ਵਿਚਰਨ ਦਾ ਰਿਹਾ ਜੀ।
ਪਹਿਲੇ ਦਿਨ ਤੋਂ ਹੀ।
ਸਹੀ ਹੈ, ਤਾਂ ਅੱਜ ਮੁਸੀਬਤ ਦੇ ਸਮੇਂ ਚੋਣ ਪ੍ਰਚਾਰ ਛੱਡ ਲੋਕਾਂ ਨਾਲ ਪਹੁੰਚ ਗਏ ਤਾਂ ਕਿਵੇਂ ਦੇਖਦੇ?
ਇਹ ਤਾਂ ਬਹੁਤ ਵਧੀਆ ਗੱਲ ਆ ਜੀ, ਹੋਰ ਕੀ ਚਾਹੀਦਾ? ਲੋਕ ਲੋਕ ਲੀਡਰ ਹੀ ਹੋਣਾ ਚਾਹੁੰਦੇ ਜਿਹੜੇ ਲੋਕਾਂ ਨਾਲ ਖੜਨ। ਮੁਸੀਬਤ ਦੀ ਘੜੀ 'ਚ ਜਿਹੜਾ ਲੋਕਾਂ ਨਾਲ ਖੜੇਗਾ, ਲੀਡਰ ਹੀ ਉਹ ਆ ਜੀ। ਲੋਕ ਇਹੀ ਲੀਡਰ ਚਾਹੁੰਦੇ ਨੇ, ਤਾਂ ਇਹ ਹੈਗੇ ਨੇ, ਸਾਨੂੰ ਤਾਂ ਬਹੁਤ ਖੁਸ਼ੀ ਹੈ।
ਸਹੀ ਹੈ, ਤਾਂ ਡਾਕਟਰ ਬਲਬੀਰ ਜੀ ਆਸ਼ਵਾਸਨ ਵੀ ਦੇ ਕੇ ਗਏ ਨੇ ਕਿ ਟੈਨਸ਼ਨ।
ਉਹ ਕਹਿੰਦੇ ਜੀ ਤੁਸੀਂ ਬਸ ਸੌਂ ਜਾਓ, ਕੋਈ ਗੱਲ ਨਹੀਂ, ਉਹਨੇ ਸਾਰੇ ਅਧਿਕਾਰੀਆਂ।
ਸਤਿ ਸ਼੍ਰੀ ਅਕਾਲ ਜੀ। ਅਹ ਮੈਂ ਡਾਕਟਰ ਬਲਬੀਰ ਸਿੰਘ। ਅਸੀਂ ਇਸ ਵੇਲੇ ਭਾਖੜਾ ਮੇਨ ਲਾਈਨ ਜਿਹੜਾ ਰੌਂਗਲਾ ਬ੍ਰਿਜ ਆ, ਰੌਂਗਲਾ ਪਿੰਡ ਆ ਜੀ, ਇੱਧਰ ਸਿੱਧੂਵਾਲ ਪਿੰਡ ਹੈ, ਨਾਲ ਲਚਕਾਣੀ ਪਿੰਡ ਹੈ, ਦੂਜੇ ਪਾਸੇ ਉਹਦੇ ਅਹ, ਜ- ਜੱਸੋਵਾਲ ਦੇ, ਬਿਲਕੁਲ ਜੱਸੋਵਾਲ ਦੇ ਨਾਲ ਔਰ ਅਹ, ਸਿਉਣਾ ਤੇ ਲੰਗ ਦੇ ਇਹਨਾਂ ਦੇ ਵਿਚਾਲੇ ਜਿਹੜਾ ਰੌਂਗਲਾ ਦਾ ਬ੍ਰਿਜ ਆ, ਉੱਥੇ ਖੜੇ ਆ ਜੀ। ਅੱਜ ਮੈਨੂੰ ਸਵੇਰੇ ਕੋਈ ਦਸ ਕੁ ਵਜੇ ਅਹ, ਦਵਿੰਦਰ ਜੀ ਦਾ ਫੋਨ ਆਇਆ ਸੀਗਾ ਕਿ ਜਿਹੜੀ ਭਾਖੜਾ ਹੈਗੀ ਉਹਦੇ ਚ ਇੱਕ ਨਾ ਖੱਡਾ ਪੈ ਗਿਆ ਤੇ ਉਹਦੇ ਚ ਖਾ- ਖਾਰ ਪੈਣੀ ਸ਼ੁਰੂ ਹੋ ਗਈ ਤੇ ਜੇ ਉਹ ਟੁੱਟ ਗਈ ਤੇ ਤੁਸੀਂ ਸੋਚ ਸਕਦੇ ਹੋ ਵੀ ਜਿੰਨਾ ਪਾਣੀ ਹੈ ਇਹਦਾ ਨਾ ਜਿੱਧਰ ਸਾਰਾ ਜਿਹੜਾ ਹੈਗਾ ਅਹ, ਮਤਲਬ ਸਭ ਤੋਂ ਪਹਿਲਾਂ ਤਾਂ ਜੱਸੋਵਾਲ ਜੀ, ਕਈ ਪਿੰਡ ਔਰ ਸ਼ਹਿਰ ਦਾ ਜਿਹੜਾ ਪੋਰਸ਼ਨ ਹੈ ਡੁੱਬਣ ਦਾ ਖਤਰਾ ਹੈਗਾ। ਸੋ ਮੈਂ ਇਮੀਡੀਏਟਲੀ ਸਾਰੇ ਜਿੰਨੇ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਅਲਰਟ ਕਰਤਾ ਸੀਗਾ ਜੀ, ਭਾਖੜਾ ਮੇਨ ਲਾਈਨ ਨੂੰ, ਸਾਰੇ ਉਹਨਾਂ ਦੇ ਚੀਫ ਇੰਜੀਨੀਅਰ, ਉਹਨਾਂ ਦੇ ਸੈਕਟਰੀ ਸਾਹਿਬ ਨਾਲ ਮੇਰੀ ਗੱਲ ਹੋ ਗਈ ਜੀ ਔਰ ਉਹਨਾਂ ਨੇ ਸਾਰੀ ਜਿਹੜੀ ਐਮਰਜੈਂਸੀ ਪਲੈਨਿੰਗ ਸਾਰੀ ਕਰ ਲਈ ਆ। ਨਾਈਟ ਵਿਜਿਲ ਤੇ ਹੋਣਗੇ, ਚਾਰ ਬੰਦੇ ਇੱਥੇ ਹੀ ਰਹਿਣਗੇ, ਸਾਰੀ ਰਾਤ ਆਬਜ਼ਰਵ ਕਰਨਗੇ, ਮੈਨੂੰ ਅਪਡੇਟ ਕਰਨਗੇ, ਮੈਂ ਵੀ ਗੇੜਾ ਰੱਖੂੰਗਾ ਆਪਣਾ। ਅਹ ਚੁਣਿਆ ਹੋਇਆ ਪ੍ਰਤੀਨਿਧੀ ਦੇ ਮੇਰਾ ਮੇਰਾ ਫਰਜ਼ ਬਣਦਾ ਇਹ ਜੀ ਤੇ ਮੇਰੇ ਲੋਕਾਂ ਤੇ ਕੋਈ ਖਤਰਾ ਹੈ, ਉਹਨਾਂ ਨੂੰ ਕਿਸੇ ਗੱਲ ਦੀ ਪਰੇਸ਼ਾਨੀ ਹੈ ਤੇ ਰਾਤ ਨੂੰ ਸੌ ਨਾ ਸਕਣ, ਇਹ ਨਹੀਂ ਹੋਏਗਾ ਜੀ। ਤੇ ਰਾਤ ਨੂੰ ਜਾਗਣ ਦੀ ਲੋੜ ਪੈਗੀ ਤਾਂ ਮੈਂ ਜਾਗੂੰਗਾ ਔਰ ਮੈਂ ਲੋਕਾਂ ਨੂੰ ਅਸ਼ੋਰ ਕਰਦਾ ਕਿ ਤੁਸੀਂ ਚੈਨ ਦੀ ਨੀਂਦ ਸੌ, ਮੈਂ ਇੱਥੇ ਹੀ ਹਾਂ ਜੀ। ਸਾਰੇ ਸਾਡਾ ਨਾਈਟ ਰਾਤ ਨੂੰ ਸਾਡੇ ਬੰਦੇ ਵੀ ਪਹਿਰਾ ਦੇਣਗੇ, ਤੁਸੀਂ ਬਿਲਕੁਲ ਨਿਸ਼ਚਿੰਤ ਹੋ ਕੇ ਸੌ। ਜਿਹੜਾ ਤੁਹਾਡੀ ਦੁੱਖ ਤਕਲੀਫ ਹੈ ਉਹ ਮੇਰੀ ਦੁੱਖ ਤਕਲੀਫ ਹੈ ਤੇ ਇਹ ਮੈਂ ਆਪਣੀ ਡਿਊਟੀ ਕਰਾਂਗਾ। ਮੈਨੂੰ ਅੱਜ ਦੋ ਡਿਸਟ੍ਰੈਸ ਕਾਲ ਆਈਆਂ ਸੀ, ਇੱਕ ਇਹਨਾਂ ਦੀ ਆਈ ਸੀ, ਇੱਕ ਸਮਾਣੇ ਚ ਐਕਸੀਡੈਂਟ ਹੋਇਆ ਸੀਗਾ। ਉਹਨਾਂ ਦੇ ਵੀ ਜਿਹੜੀ ਅਹ, ਜੋ ਮਾਨ ਸਾਹਿਬ ਨੇ ਅਰੇਂਜਮੈਂਟ ਕੀਤਾ, ਸੜਕ ਸੁਰੱਖਿਆ ਫੋਰਸ ਪਹੁੰਚੀ ਜੀ, ਐਂਬੂਲੈਂਸ ਅਰੇਂਜ ਕਰਕੇ ਉਹਨਾਂ ਦੀ ਜਿਹੜੀ ਮੱਲਮ ਪੱਟੀ ਹੋਈ ਸੀ ਉਹ ਅਹ, ਉਹਨਾਂ ਦੀ ਇਹ ਜਿਹੜੀ ਫਸਟ ਏਡ ਜਿਹੜੀ ਸੀ ਉਹਨਾਂ ਦੀ, ਉਹ ਸਿਵਲ ਹਸਪਤਾਲ ਸਮਾਣੇ ਚ ਹੋਈ। ਉਸ ਤੋਂ ਬਾਅਦ ਉਹਨਾਂ ਨੂੰ ਐਂਬੂਲੈਂਸ ਚ ਰਜਿੰਦਰਾ ਹਸਪਤਾਲ ਸ਼ਿਫਟ ਕਰਤਾ। ਉਹਨਾਂ ਦੇ ਐਕਸਰੇ ਵਗੈਰਾ ਹੋ ਕੇ ਸਾਰਾ ਪੂਰਾ ਪ੍ਰੋਪਰ ਟ੍ਰੀਟਮੈਂਟ ਉਹਨਾਂ ਦਾ ਫਰਿਸ਼ਤੇ ਸਕੀਮ ਵਿੱਚ ਬਿਲਕੁਲ ਫ੍ਰੀ ਆ ਜੀ। ਤੇ ਲੇਕਿਨ ਮੈਂ ਫਿਰ ਵੀ ਲੋਕਾਂ ਨੂੰ ਕੋਸ਼ਿਸ਼ ਕਰਦਾ ਕਿ ਜਿਹੜੀਆਂ ਗੱਡੀਆਂ ਚਲਾਉਣ ਵੇਲੇ ਬਹੁਤ ਧਿਆਨ ਨਾਲ ਚਲਾਓ, ਐਕਸੀਡੈਂਟ ਨਹੀਂ ਹੋਣੇ ਚਾਹੀਦੇ। ਇਲਾਜ ਅਸੀਂ ਫ੍ਰੀ ਕਰਾਂਗੇ। ਅਹ ਔਰ ਪਹਿਲਾਂ ਵੀ ਜਦੋਂ ਸਨੌਰ ਦੇ ਵਿੱਚ ਹੋਇਆ ਤੇ ਸੋਲਾਂ ਬੰਦੇ ਆਏ ਸੀ, ਉਹਨਾਂ ਦਾ ਵੀ ਅਸੀਂ ਇਲਾਜ ਫ੍ਰੀ ਕੀਤਾ ਸੀਗਾ। ਸੋ ਮੈਂ ਲੋਕਾਂ ਨੂੰ ਅਸ਼ੋਰ ਕਰਦਾ ਜੀ, ਅਸੀਂ ਭਾਖੜਾ ਮੇਨ ਲਾਈਨ ਤੇ ਆ, ਸਾਰੀ ਰਾਤ ਇੱਥੇ ਅਸੀਂ ਨਿਗਾਹ ਰੱਖਾਂਗੇ। ਕੱਲ ਸਵੇਰ ਨੂੰ ਪੂਰਾ ਇਹਨੂੰ ਰਿਪੇਅਰ ਕਰ ਦਾਂਗੇ, ਪੂਰੀ ਤਿਆਰ ਕਰ ਤਿਆਰੀ ਕਰ ਲਈ ਆ, ਸੀਮਿੰਟ ਦੇ ਥੈਲੇ ਤਿਆਰ ਆ ਸਾਡੇ ਕੋਲ, ਸਾਰੀ ਐਮਰਜੈਂਸੀ ਕੰਟੀਜੈਂਸੀ ਪਲਾਨ ਮੈਂ ਆਪ ਦੇਖਣ ਆਇਆ, ਆਪਣੀ ਤਸੱਲੀ ਕਰਨ ਆਇਆ। ਬਿਲਕੁਲ ਮੈਂ ਲੋਕਾਂ ਨੂੰ ਅਸ਼ੋਰ ਕਰਦਾ, ਸਾਰੇ ਤੁਸੀਂ ਵੀ ਜੀ ਜਾਓ, ਆਪਣੇ ਘਰਾਂ ਨੂੰ ਜਾਓ, ਆਰਾਮ ਕਰੋ ਤੇ ਸਾਡਾ ਮੇਰਾ ਫਰਜ਼ ਹੈ ਜੀ ਇਹ, ਠੀਕ ਹੈ ਜੀ। ਤੁਸੀਂ ਜਾਓ, ਨਿਸ਼ਚਿੰਤ ਹੋ ਕੇ ਜਾਓ, ਕੋਈ ਤੁਹਾਡੇ ਤੇ ਆਂਚ ਨਹੀਂ ਆਉਣ ਦਿੰਦਾ ਜੀ। ਬਹੁਤ ਬਹੁਤ ਧੰਨਵਾਦ। ਆਓ ਜੀ।